ਦੋਸਤੋ, Punjab ਵਿੱਚ ਖਾੜਕੂਵਾਦ ਵੇਲੇ ਕਈ ਬੰਦਿਆਂ ਦੀ ਵਿਚਾਰਿਆਂ ਦੀ ਮੌਤ ਧੱਕੇ ਨਾਲ ਹੀ ਹੋ ਗਈ, ਹਾਲਾਂਕਿ ਉਹਨਾਂ ਦਾ ਕਿਸੇ ਵੀ ਖਾੜਕੂ ਕਾਰਵਾਈ 'ਚ ਕੋਈ ਸਿੱਧਾ ਸਬੰਧ ਜਾਂ ਫਿਰ ਕੋਈ ਵੀ ਉਹਨਾਂ ਦਾ ਐਕਸ਼ਨ ਨਹੀਂ ਸੀਗਾ। ਅੱਜ ਤੁਹਾਨੂੰ ਇੱਕ ਐਸੀ ਨੌਜਵਾਨ ਦੀ ਗੱਲ ਦੱਸਣ ਜਾ ਰਹੇ ਹਾਂ ਜਿਹਦੀ ਹੱਡਬੀਤੀ ਸੁਣ ਕੇ ਤੁਹਾਡੇ ਅੱਖਾਂ 'ਚ ਅਥਰੂ ਆ ਜਾਣਗੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣਾ। ਸੋ ਦਲਜੀਤ ਸਿੰਘ ਬਿੱਟੂ ਜੀ ਆਪਣੀ ਕਿਤਾਬ ਖਾੜਕੂ ਸੰਘਰਸ਼ ਦੀ ਸਾਖੀ ਵਿੱਚ ਦੱਸਦੇ ਨੇ, ਕਹਿੰਦੇ ਵੀ ਜਿੱਥੇ ਵੀ ਕਿਤੇ ਪੁਲਿਸ ਦਾ ਖਾੜਕੂਆਂ ਨਾਲ ਮੁਕਾਬਲਾ ਹੋਇਆ ਜਾਂ ਫਿਰ ਖਾੜਕੂਆਂ ਨੇ ਘਾਤ ਲਾ ਕੇ ਜਾਂ ਬੰਬ ਲਾ ਕੇ ਪੁਲਿਸ ਜਾਂ ਫੌਜੀ ਦਸਤਿਆਂ ਨੂੰ ਭਾਰੀ ਗਿਣਤੀ ਵਿੱਚ ਮਾਰਿਆ, ਉੱਥੇ ਪੁਲਿਸ ਦੇ ਸੰਭਲਣ ਅਤੇ ਸਥਿਤੀ ਸੰਭਾਲਣ ਤੋਂ ਬਾਅਦ ਪਹਿਲੀ ਜਵਾਬੀ ਕਾਰਵਾਈ ਜਿਹੋ ਜਿਹੀ ਹੁੰਦੀ ਹੈ ਕਿ ਉਹ ਘਰ ਜਿੱਥੇ ਮੁਕਾਬਲਾ ਹੋਇਆ ਸੀ ਜਾਂ ਉਹ ਪਿੰਡ ਦੇ ਕੁਝ ਬੰਦਿਆਂ ਨੂੰ ਚੁੱਕ ਕੇ ਮੁਕਾਬਲਾ ਬਣਾ ਦੇਵੋ। ਜਦੋਂ ਵੀ ਪੁਲਿਸ ਦਾ ਕੋਈ ਵੱਡਾ ਅਹੁਦੇਦਾਰ ਮਾਰਿਆ ਜਾਂਦਾ ਹੈ ਜਾਂ ਹੋਰ ਜ਼ਿਆਦਾ ਨੁਕਸਾਨ ਹੁੰਦਾ ਹੈ, ਉਹ ਰਾਤ ਉਸ ਇਲਾਕੇ ਵਿੱਚ ਫੜੇ ਹੋਏ ਸਿੰਘਾਂ ਲਈ ਬਹੁਤ ਭਾਰੀ ਹੁੰਦੀ ਹੈ, ਕਿਉਂਕਿ ਪੁਲਿਸ ਵਾਲੇ ਅਕਸਰ ਆਪਣੇ ਨੁਕਸਾਨ ਦੇ ਬਦਲੇ ਵਜੋਂ ਇਹਨਾਂ ਫੜੇ ਹੋਏ ਬੰਦਿਆਂ ਵਿੱਚੋਂ ਕੁਝ ਦਾ ਮੁਕਾਬਲਾ ਬਣਾ ਦਿੰਦੇ ਸਨ। ਅਜਿਹੀ ਇੱਕ ਗੱਲ ਮੈਨੂੰ ਰਛਪਾਲ ਸਿੰਘ ਛੰਦੜਾ ਮੁਖੀ BTF ਨੇ ਸੁਣਾਈ ਸੀ। ਜਦੋਂ ਇੱਕ ਰਾਤ ਮੈਂ ਉਹਨਾਂ ਕੋਲ ਲੁਧਿਆਣੇ ਰਿਹਾ, Rehras sahib ਦੇ ਪਾਠ ਅਤੇ ਪ੍ਰਸ਼ਾਦਾ ਛਕਣ ਤੋਂ ਬਾਅਦ ਸੰਘਰਸ਼ ਅਤੇ ਸ਼ਹਾਦਤਾਂ ਬਾਰੇ ਗੱਲਬਾਤ ਹੋ ਰਹੀ ਸੀ, ਤਾਂ ਉਹਨੇ ਕਿਹਾ ਕਿ ਕਈ ਲੋਕਾਂ ਦਾ ਸੰਘਰਸ਼ ਵਿੱਚ ਸਿੱਧਾ ਸੰਬੰਧ ਨਹੀਂ ਹੁੰਦਾ ਤੇ ਉਹ ਅਚਾਨਕ ਹੀ ਸਾਡੇ ਕਾਰਨ ਮੌਤ ਦੇ ਮੂੰਹ ਵਿੱਚ ਆ ਜਾਂਦੇ ਨੇ। ਉਹਨਾਂ ਨੂੰ ਕੁਝ ਸਮਝ ਨਹੀਂ ਆਉਂਦਾ ਹੁੰਦਾ ਕਿ ਉਹ ਕਿਹੜੀ ਹਾਲਤ ਵਿੱਚ ਫਸ ਗਏ ਹਨ। ਕੁਝ ਸਮਝ ਸਕਣ ਤੋਂ ਪਹਿਲਾਂ ਹੀ ਉਹ ਮੌਤ ਦੇ ਵਾਸ ਹੋ ਜਾਂਦੇ ਨੇ। ਅਨੇਕਾਂ ਹੀ ਅਜਿਹੀਆਂ ਮਿਸਾਲਾਂ ਨੇ ਜਿੱਥੇ ਬੰਦੇ ਆਪਣੇ ਨਿੱਤ ਦਿਹਾੜੀ ਦੇ ਕੰਮਾਂ ਵਿੱਚ ਰੁੱਝੇ ਹੁੰਦੇ ਹਨ ਤੇ ਉਹਨਾਂ ਨੂੰ ਇੱਕਦਮ ਮੌਤ ਘੇਰ ਕੇ ਆਪਣੇ ਨਾਲ ਲੈ ਜਾਂਦੀ ਹੈ। ਰਛਪਾਲ ਸਿੰਘ ਨੇ ਦੱਸਿਆ ਕਿ ਇਹ ਝਬਾਲ ਇਲਾਕੇ ਦੀ ਗੱਲ ਹੈ। ਉਹ ਅਤੇ ਇੱਕ ਹੋਰ ਸਿੰਘ ਮੋਟਰਸਾਈਕਲ ਤੇ ਜਾ ਰਹੇ ਸਨ। ਰਛਪਾਲ ਸਿੰਘ ਨੇ ਦ੍ਰਿਸ਼ ਬੰਨਿਆ ਵੀ ਸ਼ਾਮ ਦਾ ਵੇਲਾ ਸੀ, ਮੋਟਰਸਾਈਕਲ ਵਿੱਚ ਕੋਈ ਨੁਕਸ ਪੈ ਗਿਆ ਤੇ ਇਹ ਦੇਖਦੇ ਹਾਂ ਕਿ ਹੁਣ ਮੰਜ਼ਲ ਤੇ ਨਹੀਂ ਪਹੁੰਚਿਆ ਜਾਣਾ, ਨੇੜੇ ਹੀ ਕਿਤੇ ਰੁਕ ਜਾਂਦੇ ਹਾਂ। ਇਹ ਸੋਚ ਕੇ ਪਿੰਡ ਵਾਲੀ ਕੱਚੀ ਸੜਕ ਤੇ ਮੋਟਰਸਾਈਕਲ ਰੇੜੀ ਜਾਂਦੇ ਸਾਂ ਤਾਂ ਨੇੜੇ ਹੀ ਇੱਕ ਬਾਈਕ ਤੇ 18-19 ਸਾਲ ਦਾ ਨੌਜਵਾਨ ਨਿਕਲਿਆ। ਉਸਦੇ ਮੋਢੇ ਤੇ ਕਹੀ ਸੀ ਤੇ ਉਹ ਸਾਡੇ ਵੱਲ ਨੂੰ ਆ ਗਿਆ। ਉਹਨੇ ਦੇਖਿਆ ਕਿ ਸਾਡਾ ਮੋਟਰਸਾਈਕਲ ਖਰਾਬ ਹੈ ਤੇ ਦੱਸਿਆ ਕਿ ਤੁਸੀਂ ਇਸ ਪਾਸੇ ਤੁਰੇ ਆਉਂਦੇ ਹੋ, ਇਸ ਪਾਸੇ ਕਿਲੋ ਕੁ ਮੀਟਰ ਅੱਗੇ ਇਸ ਵੇਲੇ CRPF ਦਾ ਨਾਕਾ ਹੁੰਦਾ ਹੈ। ਉਹਨੇ ਸ਼ਾਇਦ ਸਾਨੂੰ ਦੇਖ ਕੇ ਅੰਦਾਜ਼ਾ ਲਾ ਲਿਆ ਸੀ ਕਿ ਅਸੀਂ ਖਾੜਕੂ ਸਿੰਘ ਹਾਂ। ਉੱਪਰੋਂ ਹਨੇਰਾ ਪੈਣ ਵਾਲਾ ਸੀ ਤੇ ਅਸੀਂ ਵੀ ਸੋਚਿਆ ਕਿ ਇਸ ਦੀ ਗੱਲ ਵਿੱਚ ਵਜ਼ਨ ਹੈ। ਉਹ ਨੌਜਵਾਨ ਨੇ ਫਿਰ ਗੱਲ ਤੋਰਦਿਆਂ ਕਿਹਾ ਵੀ ਤੁਸੀਂ ਸਿੰਘ ਲੱਗਦੇ ਹੋ, ਤੁਸੀਂ ਪ੍ਰਸ਼ਾਦਾ ਛਕ ਸਕਦੇ ਹੋ ਤੇ ਰਹਿਣਾ ਚਾਹੋ ਤਾਂ ਰਾਤ ਇੱਥੇ ਰਹਿ ਸਕਦੇ ਹੋ। ਉਹ ਬੜੀਆਂ ਸਿੱਧੀਆਂ ਤੇ ਸਾਫ਼ ਗੱਲਾਂ ਕਰ ਰਿਹਾ ਸੀ। ਸਾਨੂੰ ਉਹ ਆਪਣੇ ਵਿੱਚੋਂ ਹੀ ਲੱਗਿਆ ਤੇ ਅਸੀਂ ਉਸਦੇ ਨਾਲ ਉਸਦੀ ਬੈਗ ਤੇ ਚਲੇ ਗਏ। ਉਹ ਛੋਟੀ ਜਿਹੀ ਬੈਗ ਸੀ, ਦੋ ਕਮਰੇ ਤੇ ਰਸੋਈ, ਛੋਟਾ ਜਿਹਾ ਬਾਗਲਾ, ਇੱਕ ਪਸ਼ੂਆਂ ਦੀ ਛੰਨ ਤੇ ਇੱਕ ਤੂੜੀ ਵਾਲਾ ਕਮਰਾ। ਰਛਪਾਲ ਸਿੰਘ ਨੇ ਦੱਸਿਆ ਵੀ ਅਸੀਂ ਜਾ ਕੇ ਮੰਜੇ ਉੱਤੇ ਬੈਠ ਗਏ। ਉਸ ਨੌਜਵਾਨ ਦਾ ਪਿਓ ਜੋ 50 ਕੁ ਸਾਲ ਦਾ ਸੀ, ਉਹ ਆ ਕੇ ਸਾਨੂੰ ਮਿਲਿਆ। ਉਸ ਦਾ ਦਾਦਾ ਵੀ ਸਾਡੇ ਕੋਲ ਆ ਕੇ ਬੈਠ ਗਿਆ। ਇਹ ਸਿਆਲ ਦੀ ਸ਼ੁਰੂਆਤ ਸੀ। ਉਹਨਾਂ ਨੇ ਸਾਨੂੰ ਪ੍ਰਸ਼ਾਦਾ ਛਕਾਇਆ ਤੇ ਇੱਕ ਕਮਰੇ ਵਿੱਚ ਪਾ ਦਿੱਤਾ। ਸਾਡੀ ਉਹਨਾਂ ਨੇ ਪ੍ਰਾਹੁਣਿਆਂ ਵਾਂਗ ਸੇਵਾ ਕੀਤੀ, ਪਰ ਉਹ ਡਰੇ ਹੋਏ ਵੀ ਸਨ।
ਇਹ ਪਰਿਵਾਰ ਸਿੱਖਾਂ ਦੇ ਉਸ ਹਿੱਸੇ ਵਿੱਚੋਂ ਸੀ ਜਿਹੜਾ ਸਾਡੇ ਪ੍ਰਤੀ ਹਮਦਰਦੀ ਰੱਖਦਾ ਸੀ, ਸਾਡਾ ਭਲਾ ਚਾਹੁੰਦਾ ਸੀ ਤੇ ਸਾਡੇ ਲਈ ਦੁਆ ਵੀ ਕਰਦਾ ਸੀ, ਪਰ ਆਪ ਕਿਸੇ ਤਰ੍ਹਾਂ ਸੰਘਰਸ਼ ਦੇ ਨੇੜੇ ਨਹੀਂ ਸੀ ਆਉਣਾ ਚਾਹੁੰਦਾ। ਜਿੱਥੇ ਤੱਕ ਇਹਨਾਂ ਦਾ ਵੱਸ ਚੱਲੇ ਇਹ ਸਾਡੇ ਤੋਂ ਇੱਕ ਵਿੱਥੀ ਰੱਖਦੇ ਸਨ, ਪਰ ਉਹ ਨੌਜਵਾਨ ਸਾਨੂੰ ਖਿੱਚ ਲਿਆਇਆ। ਉਸ ਨੇ ਅੱਗੇ ਗੱਲ ਤੋਰੀ। ਅਸੀਂ ਆਰਾਮ ਨਾਲ ਰਾਤ ਉੱਥੇ ਕੱਟੀ। ਦਿਨ ਚੜ੍ਹਿਆ ਤਾਂ ਨਿਤਨੇਮ ਤੋਂ ਬਾਅਦ ਅਸੀਂ 9 ਵਜੇ ਪ੍ਰਸ਼ਾਦਾ ਛਕਿਆ ਤੇ ਜਾਣ ਲਈ ਤਿਆਰੀ ਕਰਨ ਲੱਗ ਪਏ। ਉਸ ਨੌਜਵਾਨ ਨੇ ਆਪ ਹੀ ਕਾਰੀਗਰੀ ਕਰਕੇ ਸਾਡਾ ਮੋਟਰਸਾਈਕਲ ਵੀ ਠੀਕ ਕਰ ਲਿਆ। ਉਹ ਰਾਤ ਨੂੰ ਵੀ ਅਤੇ ਦਿਨੇ ਵੀ ਕਈ ਵਾਰ ਸਾਡੇ ਕੋਲ ਆ ਕੇ ਬੈਠਾ, ਕਦੇ ਸਾਡੇ ਵੱਲ ਵੇਖਦਾ ਤੇ ਕਦੇ ਹਥਿਆਰਾਂ ਵੱਲ ਵੇਖਦਾ, ਪਰ ਉਹ ਬੋਲਿਆ ਕੁਝ ਨਹੀਂ। ਜਦੋਂ ਹੀ ਉਹ ਸਾਡੇ ਕੋਲ ਆਉਂਦਾ ਤਾਂ ਉਸ ਦੀ ਦਾਦੀ ਜੀ ਜਾਂ ਮਾਂ ਉਸ ਨੂੰ ਝੱਟ ਹੀ ਹਾਕ ਮਾਰ ਲੈਂਦੀਆਂ ਸਨ। ਸਾਨੂੰ ਤਿਆਰੀ ਕਰਦਿਆਂ ਦੇਖ ਕੇ ਪਰਿਵਾਰ ਦੇ ਸਾਹ ਵਿੱਚ ਸਾਹ ਆ ਗਿਆ। ਉਦੋਂ ਹੀ ਖੇਤਾਂ ਵਿੱਚੋਂ ਉਹਨਾਂ ਦਾ ਸਿਰੀ, ਜੋ 30 ਕੁ ਸਾਲ ਦਾ ਸੀ, ਉਹ ਘਬਰਾਇਆ ਹੋਇਆ ਅੰਦਰ ਆਇਆ ਤੇ ਕਿਹਾ ਕਿ ਪੁਲਿਸ ਤੇ CRPF ਨੇ ਪਿੰਡ ਨੂੰ ਘੇਰਾ ਪਾ ਲਿਆ ਤੇ ਬੈਕਾਂ ਦੀ ਵੀ ਤਲਾਸ਼ੀ ਹੋ ਰਹੀ ਹੈ। ਇੱਕ CRPF ਵਾਲਿਆਂ ਦਾ ਟੈਂਪੂ ਆਪਣੇ ਵੱਲ ਨੂੰ ਆ ਰਿਹਾ ਹੈ। ਅਸੀਂ ਦੇਖਿਆ ਵੀ ਉਸ ਦੀ ਗੱਲ ਬਿਲਕੁਲ ਠੀਕ ਸੀ। ਇੱਕ ਬਖਤਰਬੰਦ ਗੱਡੀ ਇਸ ਬੈਕ ਵੱਲ ਆ ਰਹੀ ਸੀ। ਹੋਰ ਵੀ ਦੂਰ ਬੈਕਾਂ ਉੱਤੇ ਪੁਲਿਸ ਦੀ ਸਰਗਰਮੀ ਸੀ। ਇੱਕਦਮ ਬੜੀ ਔਖੀ ਹਾਲਤ ਬਣ ਗਈ ਸੀ ਤੇ ਸਾਨੂੰ ਅੰਦਰ ਹੀ ਕਿਤੇ ਲੁਕਣਾ ਪੈਣਾ ਸੀ। ਉੱਪਰੋਂ ਪਰਿਵਾਰ ਵੀ ਬਹੁਤ ਡਰਿਆ ਹੋਇਆ। ਅਸੀਂ ਕਾਹਲੀ ਨਾਲ ਉਹਨਾਂ ਨੂੰ ਸਮਝਾਇਆ ਕਿ ਆਪਣੇ ਆਪ ਨੂੰ ਸੰਭਾਲੋ। ਡੰਗਰਾਂ ਵਾਲੇ ਕਮਰੇ ਦੇ ਨਾਲ ਇੱਕ ਛੋਟਾ ਜਿਹਾ ਕਮਰਾ ਸੀ। ਅਸੀਂ ਉਹਦੇ ਦਰਵਾਜ਼ੇ ਪਿੱਛੇ ਹਥਿਆਰ ਸੰਭਾਲ ਕੇ ਬੈਠ ਗਏ। ਸਾਡੇ ਤੋਂ ਇੰਨੀ ਛੇਤੀ ਹੋਰ ਕੁਝ ਨਹੀਂ ਸੀ ਹੋ ਸਕਦਾ। ਅਸੀਂ ਸੋਚਿਆ ਸੀ ਕਿ ਆਮ ਤਲਾਸ਼ੀ ਹੈ, ਸ਼ਾਇਦ ਉਹ ਬੰਦਿਆਂ ਵਾਲੇ ਪਾਸੇ ਦੇਖ ਪਰਖ ਕੇ ਮੁੜ ਜਾਣ। ਅਸੀਂ ਕੁਝ ਚਿਰ ਉਸ ਭੀੜੇ ਜਿਹੇ ਥਾਂ ਵਿੱਚ ਬਿਨਾਂ ਹਿੱਲੇ ਤਿਆਰ ਹਾਲਤ ਵਿੱਚ ਬੈਠੇ ਰਹੇ, ਪਰ ਪਲ-ਪਲ ਭਾਰੀ ਬੀਤ ਰਿਹਾ ਸੀ। CRPF ਵਾਲੇ ਜੋ ਹਿੰਦੀ ਬੋਲ ਰਹੇ ਸਨ, ਉਹਨਾਂ ਨੇ ਕਮਰਿਆਂ ਦੀ ਤਲਾਸ਼ੀ ਲਈ। ਗੱਡੀ ਦੇ ਦੁਬਾਰਾ ਚਾਲੂ ਹੋਣ ਦੀ ਆਵਾਜ਼ ਆਈ ਤਾਂ ਇੱਕਦਮ ਤਣਾਅ ਘਟਣ ਦਾ ਅਹਿਸਾਸ ਹੋਇਆ। ਅਸੀਂ ਸੋਚਿਆ ਕਿ ਉਹ ਤਲਾਸ਼ੀ ਕਰਕੇ ਵਾਪਸ ਜਾ ਰਹੇ ਨੇ। ਉਹ 5 ਕੁ ਬੰਦਿਆਂ ਦੀ ਪਾਰਟੀ ਸੀ। ਗੱਡੀ ਵਿੱਚ ਬੈਠਦਿਆਂ ਬੈਠਦਿਆਂ ਉਹਨਾਂ ਵਿੱਚੋਂ 2 ਜਣੇ ਵਾਪਸ ਆ ਕੇ ਡੰਗਰਾਂ ਵਾਲੇ ਪਾਸੇ ਆ ਵੜੇ। ਆ ਕੇ ਆਸੇ-ਪਾਸੇ ਨਜ਼ਰ ਮਾਰਨ ਲੱਗੇ। ਅਸੀਂ ਸਾਹ ਸੂਤ ਕੇ ਬੈਠੇ ਰਹੇ। ਫਿਰ ਕਦਮਾਂ ਦੀ ਆਵਾਜ਼ ਬਿਲਕੁਲ ਸਾਡੇ ਸਾਹਮਣੇ ਆ ਗਈ। ਇੱਕ ਜਣਾ ਦਰਵਾਜ਼ਾ ਖੋਲ੍ਹ ਕੇ ਅੰਦਰ ਆ ਵੜਿਆ। ਉਹ ਸਾਨੂੰ ਦੇਖ ਕੇ ਕੁਝ ਬੋਲਦਾ ਜਾਂ ਕਰਦਾ, ਉਸ ਤੋਂ ਪਹਿਲਾਂ ਹੀ ਮੇਰੇ ਨਾਲ ਵਾਲੇ ਨੇ ਉਸ ਨੂੰ ਥਾਂ ਢੇਰ ਕਰ ਦਿੱਤਾ। ਉਸ ਦੇ ਸਾਥੀ ਦੇ ਵੀ ਗੋਲੀਆਂ ਮਾਰੀਆਂ। ਫਿਰ ਅਸੀਂ ਬਹੁਤ ਤੇਜ਼ੀ ਨਾਲ ਬਾਹਰ ਆਏ। ਇਸ ਤੋਂ ਪਹਿਲਾਂ ਕਿ ਉਹ ਸੰਭਲਦੇ, ਅਸੀਂ ਉਹਨਾਂ ਦੇ ਬਾਕੀ ਸਾਥੀਆਂ ਉੱਤੇ ਵੀ ਬੁਛਾੜ ਸ਼ੁਰੂ ਕਰ ਦਿੱਤੀ। ਇਹ ਸਾਰਾ ਕੁਝ ਇੰਨਾ ਇੱਕਦਮ ਹੋਇਆ ਕਿ CRPF ਵਾਲੇ ਭੁਚਲਾ ਗਏ ਤੇ ਲੰਬੇ ਪੈ ਗਏ। ਅਸੀਂ ਮੋਟਰਸਾਈਕਲ ਚੁੱਕਿਆ ਤੇ ਉੱਥੋਂ ਨਿਕਲ ਗਏ। ਮੇਰੇ ਨਾਲ ਵਾਲੇ ਸਿੰਘ ਨੂੰ ਉਸ ਇਲਾਕੇ ਦੇ ਸਾਰੇ ਰਾਹਾਂ ਤੇ ਗੁਪਤ ਰਾਹਾਂ ਦਾ ਪਤਾ ਸੀ, ਜਿੱਥੇ ਸਿਰਫ ਮੋਟਰਸਾਈਕਲ ਹੀ ਜਾ ਸਕਦਾ ਸੀ। ਆਪਣੇ ਆਪ ਨੂੰ ਸੰਭਾਲਣ ਤੋਂ ਬਾਅਦ ਸਾਡੇ ਪਿੱਛੇ CRPF ਅਤੇ ਪੁਲਿਸ ਵਾਲਿਆਂ ਨੇ ਵਾਹਵਾ ਗੋਲੀਬਾਰੀ ਕੀਤੀ, ਪਰ ਉਹ ਬਹੁਤ ਦੂਰ ਸਨ। ਉਹਨਾਂ ਨੇ ਪਿੰਡ ਨੂੰ ਘੇਰਾ ਪਾਇਆ ਹੋਇਆ ਸੀ। ਅਸੀਂ ਘੇਰੇ ਤੋਂ ਬਾਹਰ ਸੀ ਤੇ 5 ਕੁ ਮਿੰਟ ਵਿੱਚ ਹੀ ਉੱਥੋਂ ਨਿਕਲ ਕੇ ਸੁਰੱਖਿਅਤ ਇਲਾਕੇ ਵਿੱਚ ਆ ਗਏ। ਉੱਥੋਂ ਜਾਣ ਤੋਂ ਬਾਅਦ ਸਾਨੂੰ ਇਹੋ ਫਿਕਰ ਸੀ ਕਿ ਉਸ ਬੈਕ ਵਾਲੇ ਪਰਿਵਾਰ, ਜਿਸ ਦਾ ਸਾਡੇ ਨਾਲ ਕੋਈ ਸਬੰਧ ਨਹੀਂ ਸੀਗਾ, ਉਹਨਾਂ ਉੱਤੇ ਕੀ ਬੀਤੀ ਹੋਵੇਗੀ, ਕਿਉਂਕਿ ਪੁਲਿਸ ਨੇ ਤਾਂ ਇਹੀ ਮੰਨਣਾ ਸੀ ਕਿ ਇਹ ਸਾਡੀ ਪੱਕੀ ਠਾਰ ਹੈ।
ਅਗਲੇ ਦਿਨ ਅਸੀਂ ਸਵੇਰ ਦੀਆਂ ਅਖਬਾਰਾਂ ਮੰਗਵਾਈਆਂ ਤਾਂ ਅਜੀਤ ਅਤੇ ਜਗਬਾਣੀ ਵਿੱਚ ਪ੍ਰਮੁੱਖ ਖਬਰ ਸੀ ਕਿ ਝਬਾਲ ਨੇੜੇ ਪਿੰਡਾਂ ਦੀ ਤਲਾਸ਼ੀ ਸਮੇਂ ਅੱਤਵਾਦੀਆਂ ਤੇ ਸੁਰੱਖਿਆ ਦਸਤਿਆਂ ਵਿੱਚ ਮੁਕਾਬਲਾ ਹੋਇਆ। ਮੁਕਾਬਲੇ ਵਿੱਚ 2 ਖਾੜਕੂ ਮਾਰੇ ਗਏ। ਉਹਨਾਂ ਕੋਲੋਂ 2 ਅਸਾਲਟਾਂ ਬਰਾਮਦ ਹੋਈਆਂ। ਇੱਕ ਖਾੜਕੂ ਜੋ ਜ਼ਖਮੀ ਸੀ ਭੱਜਣ ਵਿੱਚ ਕਾਮਯਾਬ ਹੋ ਗਿਆ। ਇਸ ਮੁਕਾਬਲੇ ਵਿੱਚ CRPF ਦੇ 2 ਜਵਾਨ ਸ਼ਹੀਦ ਹੋ ਗਏ ਅਤੇ 3 ਹੋਰ ਜ਼ਖਮੀ ਹੋ ਗਏ। ਸਾਡਾ ਫਿਕਰ ਹੋਰ ਵੱਧ ਗਿਆ ਤੇ ਇਹ 2 ਮਾਰੇ ਗਏ ਕੌਣ ਹੋ ਸਕਦੇ ਨੇ? ਅਸੀਂ ਕਿਸੇ ਜਾਣ ਪਹਿਚਾਣ ਵਾਲੇ ਸਿੰਘ ਨੂੰ ਉਸ ਪਿੰਡ ਭੇਜਿਆ ਤਾਂ ਪਤਾ ਲੱਗਿਆ ਵੀ ਪੁਲਿਸ ਨੇ ਸਾਰੇ ਪਰਿਵਾਰ ਨੂੰ ਫੜ ਲਿਆ ਤੇ ਫਿਰ ਬਾਅਦ ਵਿੱਚ ਇਲਾਕੇ ਨੂੰ ਘੇਰ ਕੇ ਬਹੁਤ ਗੋਲੀਬਾਰੀ ਕੀਤੀ। ਉਸ ਬੈਕ ਨੂੰ ਉਜਾੜ ਦਿੱਤਾ ਗਿਆ। ਉਸ ਨੌਜਵਾਨ ਤੇ ਉਹਨਾਂ ਦੇ ਸਿਰੀ ਨੂੰ ਗੋਲੀ ਮਾਰ ਕੇ ਇਹ ਦਿਖਾ ਦਿੱਤਾ ਗਿਆ ਕਿ ਇਹ ਖਾੜਕੂਆਂ ਦੇ ਸਾਥੀ ਸਨ ਜੋ ਮੁਕਾਬਲੇ ਵਿੱਚ ਮਾਰੇ ਗਏ। ਰਛਪਾਲ ਸਿੰਘ ਨੇ ਗੱਲ ਮੁਕਾਉਂਦਿਆਂ ਕਿਹਾ ਵੀ ਇਹ ਕੁਦਰਤ ਦਾ ਕਿਹੋ ਜਿਹਾ ਗੇੜ ਹੈ ਕਿ ਸਾਡਾ ਉੱਥੇ ਮੋਟਰਸਾਈਕਲ ਖਰਾਬ ਹੋਣਾ, ਉਸ ਨੌਜਵਾਨ ਦਾ ਜਿਸ ਦਾ ਅਸੀਂ ਨਾਂ ਵੀ ਨਹੀਂ ਸੀ ਜਾਣਦੇ ਸਾਨੂੰ ਘਰ ਲੈ ਕੇ ਜਾਣਾ, ਉਸ ਦਾ ਵਾਰ-ਵਾਰ ਸਾਡੇ ਕੋਲ ਬੈਠਣਾ, ਉਸ ਦੇ ਘਰ ਵਾਲਿਆਂ ਦਾ ਵਾਰ-ਵਾਰ ਉਸ ਨੂੰ ਬੁਲਾਉਣਾ, ਉਸ ਮੁੰਡੇ ਵੱਲੋਂ ਆਪੀ ਸਾਡਾ ਮੋਟਰਸਾਈਕਲ ਠੀਕ ਕਰ ਦੇਣਾ, ਜਾਣ ਲੱਗਿਆ ਘੇਰਾ ਪੈ ਜਾਣਾ, ਕੀ ਇਹ ਸਭ ਇਤਫਾਕ ਹੈ? ਮੈਂ ਰਛਪਾਲ ਸਿੰਘ ਨੂੰ ਕਿਹਾ ਵੀ ਜਿੰਨਾ ਮੇਰਾ ਰੂਹ ਜ਼ਿੰਦਗੀ ਦਾ ਤਜਰਬਾ ਹੈ ਉਸ ਹਿਸਾਬ ਨਾਲ ਇਹ ਇਤਫਾਕ ਨਹੀਂ ਹੈਗਾ। ਇਹ ਗੱਲ ਬੜੀ ਹੋਰ ਤਰ੍ਹਾਂ ਦੀ ਲੱਗਦੀ ਹੈ, ਪਰ ਉਹਨਾਂ ਦੀ ਮੌਤ ਦਾ ਤੁਸੀਂ ਕਾਰਨ ਨਹੀਂ ਹੈਗੇ। ਹਾਂ, ਇਹ ਜ਼ਰੂਰ ਹੈ ਕਿ ਤੁਸੀਂ ਉਹਨਾਂ ਦੀ ਮੌਤ ਦਾ ਸਬੱਬ ਬਣ ਗਏ, ਪਰ ਉਹਨਾਂ ਨੇ ਇਸ ਤਰ੍ਹਾਂ ਹੀ ਜਾਣਾ ਸੀ। ਦੋਸਤੋ, ਇਹ ਸੀ ਵਿਚਾਰੇ ਉਸ ਨੌਜਵਾਨ ਦੀ ਸਾਰੀ ਵਾਰਤਾ। ਸੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।